ਕਈ ਲੋਕਾਂ ਨੂੰ ਤੁਸੀਂ ਪਿਛਲੇ ਦਿਨਾਂ 'ਚ ਟਾਰਗੇਟ ਕੀਤਾ, ਲੱਖੇ ਸਿਧਾਣੇ ਦੀ ਟੀਮ ਨੂੰ ਵੀ ਕੀਤਾ ਤੇ ਲੱਖੇ ਦੇ ਨਾਲ ਭਾਨਾ ਸਿੱਧੂ ਹੈ, ਭਾਨਾ ਸਿੱਧੂ ਨੂੰ ਵੀ ਕੀਤਾ। ਇੱਕ ਰਫਤਾਰ ਰਾਏ ਹੈ, ਤੁਹਾਡੀਆਂ ਕਾਫੀ ਵੀਡੀਓ ਦੇਖੀ, ਇੱਕ ਰਫਤਾਰ ਹੈ, ਕੀ ਗੱਲ ਹੈ ਇਹ, ਕੀ ਮਸਲਾ ਕੀ ਹੈ?
ਤੁਹਾਡੇ ਸਾਹਮਣੇ ਆ ਦੇਖੀ ਲੱਖਾਂ ਦੀ ਗੱਲ, ਮੈਂ ਤੁਹਾਡੇ ਸਾਹਮਣੇ ਤੁਹਾਡੀ ਭੈਣ ਫ੍ਰੀ ਚ ਗਾ ਕੇ ਦਿਖਾਉਣਾ। 10 ਮਿੰਟ ਸੁਣ ਲਿਓ, ਜਿਹੜਾ ਸੁਣੂ ਨਹੀਂ ਉਹਦੀ ਭੈਣ ਦੇ।
ਜੀ।
ਹੁਣ ਜਦੋਂ ਤੁਸੀਂ ਭਾਨੇ ਸਿੱਧੂ ਦੀ ਗੱਲ ਕਰੋਗੇ, ਏਜੰਟਾਂ ਦੇ ਨਾਲ ਜਿਹੜਾ ਪੰਗਾ ਪਾਇਆ ਹੋਇਆ ਹੈ, ਇੱਥੇ ਥੋੜਾ ਜਿਹਾ ਤੁਸੀਂ ਰੁਕ ਕੇ ਗੱਲ ਸੁਣ ਲਿਓ, ਮੇਰੀ ਦਰਸ਼ਕ ਵੀ ਸੁਣ ਲੈਣ ਵੀ ਜਿਹੜੇ ਏਜੰਟ ਪੈਸੇ ਲੈਂਦੇ ਨੇ, ਤੁਸੀਂ ਦੱਸੋ ਵੀ ਕੋਈ ਏਜੰਟ ਤੁਹਾਡੇ ਘਰ ਆਇਆ ਪੈਸੇ ਲੈਣ ਵਾਸਤੇ? ਕਿਸੇ ਨੇ ਕਿਹਾ ਵੀ ਤੁਹਾਡੇ ਮੁੰਡੇ ਨੂੰ ਅਸੀਂ ਬਾਹਰ ਭੇਜ ਦਿਓ?
ਹੂੰ
ਉਹਨਾਂ ਦੇ ਆਫਿਸ ਖੁੱਲੇ ਹੋਏ ਨੇ, ਉਹਨਾਂ ਕੋਲ ਲਾਇਸੈਂਸ ਹੈਗੇ ਨੇ, ਉਹਨਾਂ ਦੇ ਦਫ਼ਤਰਾਂ ਦੇ ਵਿੱਚ ਲੋਕ ਜਾਂਦੇ ਨੇ। ਵਾਕਈ ਉਹ ਏਦਾਂ ਕਰਦੇ ਨੇ, ਤੁਸੀਂ ਐਡਵਰਟਾਈਜ਼ਮੈਂਟ ਜਿਵੇਂ ਟੀਵੀ ਤੇ ਕਰਦੇ ਹੋ ਜਾਂ ਚੈਨਲਾਂ ਰਾਹੀਂ ਕਰਦੇ ਹੋ, ਉਹਨਾਂ ਦੇ ਕੋਲ ਲੋਕ ਜਾਂਦੇ ਨੇ ਵੀ ਸਾਡਾ ਮੁੰਡਾ ਜਾਂ ਸਾਡੀ ਕੁੜੀ ਨੂੰ ਬਾਹਰ ਭੇਜੋ, ਫਿਰ ਉਹ ਪੈਸੇ ਲੈਂਦੇ ਨੇ।
ਜੀ।
ਹੁਣ ਜੇ ਪੈਸੇ ਲੈਂਦੇ ਨੇ, ਹੁਣ ਤਾੜੀ ਇੱਕ ਹੱਥ ਨਾਲ ਤਾਂ ਵੱਜੀ ਨਹੀਂ, ਦੋਨਾਂ ਹੱਥਾਂ ਨਾਲ ਵੱਜੀ ਹੈ।
ਹੂੰ
ਅਗਲੇ ਨੂੰ ਲਾਲਚ ਸੀ ਮੇਰਾ ਮੁੰਡਾ ਜਾਂ ਮੇਰੀ ਕੁੜੀ ਬਾਹਰ ਜਾਵੇ, ਅਗਲੇ ਦਾ ਕੰਮ ਹੈ ਇਮੀਗ੍ਰੇਸ਼ਨ ਦਾ।
ਹੂੰ
ਜਿੰਨੇ ਜਾਣੇ ਲਾਈਵ ਚ ਆਏ ਮੈਨੂੰ ਡਿਮਾਂਡ ਦੱਸ ਦਿਓ। ਤੁਸੀਂ ਸਿੰਗਰਾਂ ਦੀਆਂ ਮਹਿੰਗੇ ਮਹਿੰਗੇ ਟਿਕਟਾਂ ਲੈ ਕੇ ਦੇਖਣ ਜਾਂਦੇ ਹੋ, ਤੁਸੀਂ ਵੱਡੇ ਵੱਡੇ ਸਿੰਗਰਾਂ ਦੀਆਂ ਟਿਕਟਾਂ ਲੈ ਕੇ ਦੇਖਣ ਜਾਂਦੇ ਹੋ, ਤੁਹਾਡੀ ਭੈਣ ਨੂੰ ਸਵਾਦ ਆਉਂਦਾ। ਮੈਂ
ਤੁਸੀਂ ਏਜੰਟਾਂ ਦੀ ਗੱਲ ਕੀਤੀ ਹੈ, ਤੁਹਾਨੂੰ ਦੇਖੋ ਤੁਸੀਂ ਜੇ ਸੱਚੀ ਗੱਲ ਆਪਾਂ ਕਰੀਏ, ਇਹਨਾਂ ਦੇ ਭੇਸ ਦੇ ਵਿੱਚ ਵੀ ਬੈਠੇ ਨੇ ਠੱਗ, ਬਹੁਤ ਠੱਗ ਬੈਠੇ ਆ। ਠੀਕ ਆ, ਇੱਕ ਤਾੜੀ ਤੁਸੀਂ ਕਿਹਾ ਇੱਕ ਹੱਥ ਨਾਲ ਨਹੀਂ ਵੱਜਦੀ, ਪਰ ਲੋਕਾਂ ਨੂੰ ਲੁੱਟਣ ਦੇ ਵਿੱਚ ਏਜੰਟਾਂ ਨੇ ਵੀ ਕਸਰ ਨਹੀਂ ਛੱਡੀ ਹੋਈ। ਹੂੰ
ਪਰ ਗੱਲ ਤਾਂ ਇਹ ਹੈਗੀ ਆ ਵੀ ਠੱਗੀ ਵੱਜਦੀ, ਆਪਾਂ ਉੱਥੋਂ ਨਹੀਂ ਭੱਜਦੇ, ਠੱਗੀ ਤਾਂ ਲੋਕ ਮਾਰਦੇ ਨੇ, ਏਜੰਟਾਂ ਨੇ ਮਾਰੀ ਹੋਈ ਹੈ। ਹਜ਼ਾਰਾਂ ਕਰੋੜਾਂ ਰੁਪਈਆਂ ਦੀ ਠੱਗੀ ਜਿਹੜੀ ਹੈ ਪੰਜਾਬ ਦੇ ਵਿੱਚ ਏਜੰਟਾਂ ਨੇ ਮਾਰੀ ਹੈ, ਇਹ 'ਚ ਕੋਈ ਸ਼ੱਕ ਨਹੀਂ।
ਹਾਂ,
ਗੱਲ ਤਾਂ ਆਪਾਂ ਇਹ ਕਰਦੇ ਹਾਂ ਵੀ ਤੁਹਾਡੇ ਕੋਲੇ ਕੀ ਅਥਾਰਟੀ ਹੈ, ਤੁਸੀਂ ਕਿਸੇ ਦੇ ਪੈਸੇ ਦਵਾ ਸਕਦੇ ਹੋ? ਤੁਸੀਂ ਜੱਜ ਨਹੀਂ ਹੈਗੇ, ਤੁਸੀਂ ਵਕੀਲ ਨਹੀਂ ਹੈਗੇ, ਕੋਈ ਐਮਐਲਏ ਹੈ ਨਹੀਂ, ਕੋਈ ਸਰਕਾਰੀ ਆਫੀਸਰ ਹੈ ਨਹੀਂ, ਵੀ ਤੁਸੀਂ ਕਿੱਦਾਂ ਦਵਾ ਸਕਦੇ ਹੋ? ਗੱਲ ਤਾਂ ਇਹ ਕਰ ਰਿਹਾ ਮੈਂ।
ਫਿਰ ਕੌਣ ਦਵਾਊਗਾ ਜੀ ਪੈਸੇ?
ਦੇਖੋ, ਜਿਸ ਬੰਦੇ ਨਾਲ ਠੱਗੀ ਵੱਜਦੀ ਹੈ ਜੀ, ਕਾਨੂੰਨ ਬੈਠਾ ਹੈ, ਅਦਾਲਤਾਂ ਬੈਠੀਆਂ ਨੇ, ਸਾਡੀ police ਬੈਠੀ ਹੈ, ਪ੍ਰਸ਼ਾਸਨ ਬੈਠਾ ਹੈ, ਉਹਦੇ ਨਾਲ ਗੱਲਬਾਤ ਤਾਂ ਤੁਸੀਂ ਕਰੋ, ਠੀਕ ਹੈ। ਇਹ ਤਾਂ ਜਿਹੜੇ ਧਰਨੇ ਧੁਰਨੇ ਲਾਉਣੇ ਨੇ, ਹੁਣ ਤੁਸੀਂ ਦੱਸੋ, ਤੁਸੀਂ ਮੇਰੇ ਨਾਲ ਠੱਗੀ ਮਾਰ ਲਈ, ਠੀਕ ਹੈ ਨਾ ਗੱਲ, ਮੈਨੂੰ ਨੀ ਦਿੰਦਾ ਸੀ, ਜਾਂ ਮੈਂ ਤੁਹਾਡੇ ਨਾਲ ਮਾਰ ਲਈ ਤੁਹਾਨੂੰ ਨੀ ਦਿੰਦਾ ਸੀ ਵੀ ਮੈਂ ਯਕੀਨ ਕਿੱਦਾਂ ਕੀਤਾ? 20-25 ਲੱਖ ਰੁਪਇਆ ਕਿਸੇ ਦੇ ਜਾ ਕੇ ਟੇਬਲ ਤੇ ਰੱਖਣਾ ਜਾ ਕੇ, ਇਹ ਸਾਨੂੰ ਵੀ ਚਾਹੀਦਾ ਨਾ, ਅਸੀਂ ਕਿਸੇ ਦਾ ਯਕੀਨ ਕਿੱਦਾਂ ਕਰ ਰਹੇ ਹਾਂ?
ਨਹੀਂ ਫਿਰ ਇਹ ਤਾਂ ਭਾਨੇ ਹੁਣੀ ਤਾਂ ਮਦਦ ਹੀ ਕਰ ਰਹੇ ਨੇ ਲੋਕਾਂ ਦੀ, ਇਹ 'ਚ ਮਾੜਾ ਕੀ ਕਰ ਰਹੇ ਹੈ?
ਮਦਦ ਨਹੀਂ ਕਰ ਰਹੇ ਮਕਬੂਲ ਸਾਹਿਬ, ਮਦਦ ਨਹੀਂ ਕਰ ਰਹੇ, ਇਹ ਬਲੈਕਮੇਲਿੰਗ ਹੋ ਰਹੀ ਹੈ। ਉਧਰੋਂ ਏਜੰਟ ਨੂੰ ਕਿਹਾ ਜਾਂਦਾ ਵੀ ਤੇਰਾ ਖਹਿੜਾ ਛੁਡਾ ਦਾਂਗੇ 2 ਲੱਖ ਦੇ, ਉਧਰੋਂ ਜਿਹੜੇ ਪਰਿਵਾਰ ਦੇ ਪੈਸੇ ਡੁੱਬੇ ਹੁੰਦੇ ਆ ਉਹ ਤੋਂ ਲੈਂਦੇ ਨੇ 2 ਲੱਖ ਰੁਪਈਆ ਵੀ ਤੇਰੇ ਪੈਸੇ ਕਢਾ ਦਿਆਂਗੇ। ਇਹ ਏਦਾਂ ਸੌਦੇ ਹੋ ਰਹੇ ਨੇ।
ਪਰ ਕੋਈ ਏਜੰਟ ਸਾਹਮਣੇ ਤਾਂ ਆਇਆ ਨਹੀਂ ਵੀ ਸਾਨੂੰ ਬਲੈਕਮੇਲ ਕਰਦੇ ਨੇ। ਆ ਪਿੱਛੇ ਜੇ ਜ਼ਰੂਰ ਇੱਕ ਏਜੰਟ ਸਹੋਤਾ ਸੀ, ਉਹਨੇ ਬਹੁਤ ਇਹਨਾਂ ਦੇ ਸਾਹਮਣੇ ਅੜੀ ਗੱਲਬਾਤ ਕੀਤੀ ਆ, ਉਹਨੇ ਬਹੁਤ ਕਿਹਾ ਜੇ ਤੂੰ ਮਾਂ ਦਾ ਦੁੱਧ ਪੀਤਾ ਮੇਰੇ ਨਾਲ ਗੱਲ ਕਰ, ਗੱਲ ਕਰ। ਉੱਥੇ ਭਾਨਾ ਵੀ ਤਿਰਕਦਾ ਨਜ਼ਰ ਆਇਆ। ਪਰ ਜੇ ਇੱਕ ਏਜੰਟ ਸਾਹਮਣੇ ਆ ਸਕਦਾ ਜਿਹਨੂੰ ਬਲੈਕਮੇਲ ਕਰਦੇ ਆ, ਤਾਂ ਬਾਕੀ ਕਿੱਥੇ ਨੇ?
ਦੇਖੋ ਦੇਖੋ
ਓਏ ਤੂੰ ਬਦਮਾਸ਼ ਆ ਕੋਈ?
ਹਾਂ ਹਾਂ ਹਾਂ, ਬਦਮਾਸ਼।
ਤੂੰ ਬਦਮਾਸ਼ ਆ?
ਬਦਮਾਸ਼ ਹੀ ਨਾਲ ਆਇਆ, 1.5 ਸਾਲ ਦੇ ਪੈਸੇ ਨੇਗੇ, ਬਦਮਾਸ਼ ਹੀ।
ਤੂੰ ਓਏ ਗੱਲ ਸੁਣ, ਓ ਤੂੰ ਰੱਬ ਆ? ਬਦਮਾਸ਼ ਨਾਲ ਰੱਬ ਵੀ ਆ?
ਰੱਬ ਨਹੀਂ ਹੈਗਾ ਮੈਂ, ਪਰ ਤੂੰ
ਤੂੰ ਰੱਬ ਆ? ਓਏ ਸੁਣ ਗੱਲ, ਇੱਕ ਗੱਲ ਸੁਣ ਪਹਿਲਾਂ। ਇੱਕ ਤੂੰ ਜੇ ਬਦਮਾਸ਼ ਆ, ਤੇਰੀਆਂ ਬਦਮਾਸ਼ੀਆਂ ਇੱਥੇ ਨਹੀਂ ਚੱਲਣੀਆਂ।
ਮਕਬੂਲ ਸਾਹਿਬ, ਜਦੋਂ ਏਜੰਟ ਦੇ ਕੋਲੇ 22 ਲੱਖ ਰੁਪਈਆ ਗਿਆ ਹੁੰਦਾ ਜਾਂ 20 ਲੱਖ ਗਿਆ ਹੁੰਦਾ, ਠੀਕ ਹੈ ਨਾ ਗੱਲ, ਤੇ ਜੇ ਅਗਲੇ ਦਾ 15 ਲੱਖ ਦੇ ਕੇ ਖਹਿੜਾ ਛੁੱਟਦਾ, ਅਗਲਾ ਕਿਉਂ ਕਹੂਗਾ ਵੀ ਭਾਨੇ ਨੇ ਪੈਸੇ ਲੈ ਲਏ? ਜਿਹਦੇ ਪਰਿਵਾਰ ਦਾ 20 ਲੱਖ ਗਿਆ ਹੁੰਦਾ, ਜੇ ਉਹਦਾ 2 ਲੱਖ ਘਟ ਗਿਆ, ਉਹ ਕਿਉਂ ਕਹੂਗਾ ਵੀ ਮੈਥੋਂ ਭਾਨੇ ਪੈਸੇ ਲੈ ਲਏ? ਗੱਲ ਤਾਂ ਇਹ ਹੈ ਨਾ, ਜਾਣੀ ਕਿ ਕਿਸੇ ਲਈ ਤੁਸੀਂ ਕੁਝ ਕਰਦੇ ਹੋ, ਕੋਈ ਮੁਫਤ ਨਹੀਂ ਕਰਦਾ। ਗੱਡੀਆਂ 'ਚ ਤੇਲ ਕੋਈ ਐਵੇਂ ਨਹੀਂ ਫੂਕਦਾ, ਕਮਾਈ ਹੈਗੀ ਇਹਨਾਂ ਲੋਕਾਂ ਨੂੰ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, ਅੱਜ ਕੱਲ ਜਿਹੜਾ ਜ਼ਮਾਨਾ ਚੱਲਦਾ ਸੋਸ਼ਲ ਮੀਡੀਆ ਦਾ ਜ਼ਮਾਨਾ, ਹਰ ਇੱਕ ਬੰਦਾ ਕੋਈ ਫੇਮਸ ਹੋਣ ਲਈ ਸੋਸ਼ਲ ਮੀਡੀਆ ਯੂਜ਼ ਕਰਦਾ, ਕੋਈ ਲੋਕਾਂ ਨੂੰ ਚੰਗੇ ਸੁਨੇਹੇ ਦੇਣ ਲਈ ਯੂਜ਼ ਕਰਦਾ, ਕਈ ਲੋਕ ਜੋ ਚੰਗੇ ਕੰਮ ਕਰਦੇ ਨੇ ਉਹਨਾਂ ਨੂੰ ਪੋਸਟ ਕਰਦਾ। ਅਲੱਗ-ਅਲੱਗ ਲੋਕਾਂ ਦਾ ਵੇ ਉਹ ਬਣਿਆ ਹੋਇਆ, ਰਸਤਾ ਬਣਿਆ ਹੋਇਆ ਸੋਸ਼ਲ ਮੀਡੀਆ। ਇਸੇ ਤਰ੍ਹਾਂ ਕਈ ਲੋਕ ਐਸੇ ਵੀ ਨੇ ਜਿਨ੍ਹਾਂ ਦੀ ਘਰੇ ਕੋਈ ਸਲਾਹ ਨਹੀਂ ਮੰਨਦਾ, ਉਹ ਲੋਕਾਂ ਨੂੰ ਸਲਾਹ ਦਿੰਦੇ ਨੇ ਸੋਸ਼ਲ ਮੀਡੀਆ ਤੇ। ਅਕਸਰ ਤੁਸੀਂ ਦੇਖਿਆ ਸੋਸ਼ਲ ਮੀਡੀਆ ਤੇ ਕਈ ਚਿਹਰੇ ਹਾਈਲਾਈਟ ਹੋਏ ਹੋਏ ਨੇ, ਉਹਨਾਂ ਬਾਰੇ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਗਿਆਨੀ ਬੂਟਾ ਸਿੰਘ ਜੀ ਜੁੜੇ ਨੇ ਅੰਮ੍ਰਿਤਸਰ ਤੋਂ, ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਘੁੰਮ ਕੇ ਆਏ ਨੇ, ਸਿੱਖ ਕੌਮ ਦਾ ਪ੍ਰਚਾਰ ਵੀ ਕਰਦੇ ਨੇ। ਅਕਸਰ ਇਹ ਵੀ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ। ਇਹਨਾਂ ਦੀ ਵੀ ਕਈ ਤੁਸੀਂ ਦੇਖਿਆ ਕਈ ਐਸੀਆਂ ਗੱਲਾਂ ਸਾਹਮਣੇ ਇਹਨਾਂ ਦੀਆਂ ਆ ਜਾਂਦੀਆਂ ਨੇ, ਕਦੇ ਰਫਤਾਰ ਨਾਲ ਇਹਨਾਂ ਦਾ ਪੰਗਾ ਪਿਆ ਹੁੰਦਾ, ਕਦੇ ਲੱਖੇ ਸਿਧਾਣੇ ਉਹਨਾਂ ਨਾਲ, ਕਦੇ ਇੱਕੋ ਜਿਹੜਾ ਏਜੰਟਾਂ ਦੇ ਖਿਲਾਫ ਚੱਲਦੇ ਆ ਉਹਨਾਂ ਦੇ ਨਾਲ। ਅੱਜ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ ਨੇ ਵੀ ਕੀ ਗੱਲ, ਕਿਸ ਤਰ੍ਹਾਂ ਸੋਸ਼ਲ ਮੀਡੀਆ ਨੂੰ ਯੂਜ਼ ਕਰਦੇ ਹੋ, ਕਿਉਂ ਇਹ ਐਸੀਆਂ ਗੱਲਾਂ ਨੇ, ਕਿਹੜੇ ਲੋਕ ਨੇ ਜਿਹੜੇ ਲੋਕਾਂ ਦੇ ਵਿੱਚ ਗਲਤ ਭੰਡੀ ਪ੍ਰਚਾਰ ਵੀ ਕਰਦੇ ਨੇ, ਇਹਨੂੰ ਜਰੀਆ ਬਣਾ ਰੱਖਿਆ। ਬਾਬਾ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ। ਤੇ ਤੁਸੀਂ ਸਾਰਾ ਮਸਲਾ ਸੁਣ ਹੀ ਲਿਆ, ਸੋਸ਼ਲ ਮੀਡੀਆ ਦੀ ਅਸੀਂ ਗੱਲਬਾਤ ਕੀਤੀ ਹੈ, ਤੁਸੀਂ ਵੀ ਐਕਟਿਵ ਰਹਿੰਦੇ ਹੋ। ਕਈ ਲੋਕਾਂ ਨੂੰ ਤੁਸੀਂ ਪਿਛਲੇ ਦਿਨਾਂ 'ਚ ਟਾਰਗੇਟ ਕੀਤਾ, ਲੱਖੇ ਸਿਧਾਣੇ ਦੀ ਟੀਮ ਨੂੰ ਵੀ ਕੀਤਾ ਤੇ ਲੱਖੇ ਦੇ ਨਾਲ ਭਾਨਾ ਸਿੱਧੂ ਹੈ, ਭਾਨਾ ਸਿੱਧੂ ਨੂੰ ਵੀ ਕੀਤਾ। ਇੱਕ ਰਫਤਾਰ ਰਾਏ ਹੈ, ਤੁਹਾਡੀਆਂ ਕਾਫੀ ਵੀਡੀਓ ਦੇਖੀ, ਇੱਕ ਰਫਤਾਰ ਹੈ, ਕੀ ਗੱਲ ਹੈ ਇਹ, ਕੀ ਮਸਲਾ ਕੀ ਹੈ?
ਦੇਖੋ, ਤੁਸੀਂ ਬਹੁਤ ਵਧੀਆ ਸਵਾਲ ਵੀ ਕੀਤਾ ਔਰ ਤੁਸੀਂ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਹੋ, ਹਰ ਵਕਤ ਗੱਲਬਾਤ ਕਰਦੇ ਹੋ ਹਨਾ, ਮੁੱਦੇ ਚੱਕਦੇ ਹੋ ਹਨਾ।
ਜੀ।
ਜਿਹੜਾ ਸੋਸ਼ਲ ਮੀਡੀਆ ਹੈਗਾ ਜੀ, ਗੱਲ ਕਹਿਣ ਵਾਸਤੇ ਬਹੁਤ ਵੱਡਾ ਔਰ ਬਹੁਤ ਵਧੀਆ ਪਲੇਟਫਾਰਮ ਹੈ, ਤੁਸੀਂ ਆਪਣੀ ਗੱਲ ਕਰ ਸਕਦੇ ਹੋ, ਤੁਹਾਨੂੰ ਹੱਕ ਹੈ। ਪਰ ਕੁਝ ਬੰਦੇ ਉਹ ਨੇ ਮਕਬੂਲ ਸਾਹਿਬ, ਜਿਹੜੇ ਬੰਦੇ ਇਹ ਕਹਿੰਦੇ ਨੇ ਵੀ ਅਸੀਂ ਇੱਕ ਅਥਾਰਟੀ ਹਾਂ, ਜਿਵੇਂ ਤੁਸੀਂ ਲੱਖੇ ਦੀ ਗੱਲ ਕੀਤੀ ਹੈ, ਭਾਨੇ ਸਿੱਧੂ ਦੀ ਗੱਲ ਕੀਤੀ ਹੈ, ਇਹ ਜਿਹੜੇ ਮਸਲੇ ਹੈਗੇ ਨੇ, ਜਦੋਂ ਮੈਂ ਗੱਲ ਕਰਦਾ, ਮੈਂ ਜਿਹੜੇ ਮੁੱਦੇ ਤੇ ਗੱਲ ਕਰਦਾ, ਮੈਂ ਤਕਰੀਬਨ ਤਕਰੀਬਨ ਇਹ ਕਹਿਣਾ ਹੁੰਦਾ ਵੀ ਮੇਰੀ ਆਪਣੀ ਗੱਲਬਾਤ ਹੈ, ਮੈਂ ਕਿਸੇ ਦੀ ਸੁਣੀ ਸੁਣਾਈ ਗੱਲ ਨਹੀਂ ਕਰਦਾ।
ਹੂੰ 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 ਜੀ।
ਹੁਣ ਜਦੋਂ ਤੁਸੀਂ ਭਾਨੇ ਸਿੱਧੂ ਦੀ ਗੱਲ ਕਰੋਗੇ, ਏਜੰਟਾਂ ਦੇ ਨਾਲ ਜਿਹੜਾ ਪੰਗਾ ਪਾਇਆ ਹੋਇਆ ਹੈ, ਇੱਥੇ ਥੋੜਾ ਜਿਹਾ ਤੁਸੀਂ ਰੁਕ ਕੇ ਗੱਲ ਸੁਣ ਲਿਓ, ਮੇਰੀ ਦਰਸ਼ਕ ਵੀ ਸੁਣ ਲੈਣ ਵੀ ਜਿਹੜੇ ਏਜੰਟ ਪੈਸੇ ਲੈਂਦੇ ਨੇ, ਤੁਸੀਂ ਦੱਸੋ ਵੀ ਕੋਈ ਏਜੰਟ ਤੁਹਾਡੇ ਘਰ ਆਇਆ ਪੈਸੇ ਲੈਣ ਵਾਸਤੇ?
ਹੂੰ
ਕਿਸੇ ਨੇ ਕਿਹਾ ਵੀ ਤੁਹਾਡੇ ਮੁੰਡੇ ਨੂੰ ਅਸੀਂ ਬਾਹਰ ਭੇਜ ਦਿਓ?
ਹੂੰ
ਉਹਨਾਂ ਦੇ ਆਫਿਸ ਖੁੱਲੇ ਹੋਏ ਨੇ, ਉਹਨਾਂ ਕੋਲ ਲਾਇਸੈਂਸ ਹੈਗੇ ਨੇ, ਉਹਨਾਂ ਦੇ ਦਫ਼ਤਰਾਂ ਦੇ ਵਿੱਚ ਲੋਕ ਜਾਂਦੇ ਨੇ। ਵਾਕਈ ਉਹ ਏਦਾਂ ਕਰਦੇ ਨੇ, ਤੁਸੀਂ ਐਡਵਰਟਾਈਜ਼ਮੈਂਟ ਜਿਵੇਂ ਟੀਵੀ ਤੇ ਕਰਦੇ ਹੋ ਜਾਂ ਚੈਨਲਾਂ ਰਾਹੀਂ ਕਰਦੇ ਹੋ, ਉਹਨਾਂ ਦੇ ਕੋਲ ਲੋਕ ਜਾਂਦੇ ਨੇ ਵੀ ਸਾਡਾ ਮੁੰਡਾ ਜਾਂ ਸਾਡੀ ਕੁੜੀ ਨੂੰ ਬਾਹਰ ਭੇਜੋ, ਫਿਰ ਉਹ ਪੈਸੇ ਲੈਂਦੇ ਨੇ।
ਜੀ।
ਹੁਣ ਜੇ ਪੈਸੇ ਲੈਂਦੇ ਨੇ, ਹੁਣ ਤਾੜੀ ਇੱਕ ਹੱਥ ਨਾਲ ਤਾਂ ਵੱਜੀ ਨਹੀਂ, ਦੋਨਾਂ ਹੱਥਾਂ ਨਾਲ ਵੱਜੀ ਹੈ।
ਹੂੰ
ਅਗਲੇ ਨੂੰ ਲਾਲਚ ਸੀ ਮੇਰਾ ਮੁੰਡਾ ਜਾਂ ਮੇਰੀ ਕੁੜੀ ਬਾਹਰ ਜਾਵੇ, ਅਗਲੇ ਦਾ ਕੰਮ ਹੈ ਇਮੀਗ੍ਰੇਸ਼ਨ ਦਾ।
ਹੂੰ
ਹੁਣ ਜਦੋਂ ਉੱਥੇ ਪ੍ਰੋਬਲਮ ਪੈਂਦੀ ਹੈ, ਪ੍ਰੋਬਲਮ ਪੈ ਜਾਂਦੀ ਹੈ, ਕੋਈ ਬੰਦਾ ਨਹੀਂ ਕਹਿੰਦਾ ਵੀ ਮੈਂ ਕਿਸੇ ਨਾਲ ਠੱਗੀ ਮਾਰਾਂ, ਤੇ ਨਾ ਹੀ ਕੋਈ ਮਨ ਕਰਕੇ ਕਹਿ ਲਈਏ ਜਾਂ ਨਿੱਜੀ ਤੌਰ ਤੇ ਠੱਗੀ ਮਾਰਦਾ, ਇਹ ਪ੍ਰੋਬਲਮ ਪੈਂਦੀ ਹੈ।
ਹੂੰ
ਹੁਣ ਜਦੋਂ ਤੁਸੀਂ ਭਾਨੇ ਸਿੱਧੂ ਦੀ ਗੱਲ ਕਰਦੇ ਹੋ, ਭਾਨੇ ਸਿੱਧੂ ਕੋਲੇ ਪਾਵਰ ਕੀ ਹੈ, ਉਹਦੇ ਕੋਲੇ ਅਥਾਰਟੀ ਕੀ ਕਿਸੇ ਦੇ ਪੈਸੇ ਵਾਪਸ ਕਰਾਊਗਾ? ਫਿਰ ਇੱਕ ਕੁੜੀ ਦੇ ਨਾਲ ਫੋਨ ਤੇ ਗੱਲ ਕਰ ਰਿਹਾ।
ਬੂਟਾ ਸਿੰਘ ਜੀ, ਇੱਕ ਮਿੰਟ, ਤੁਸੀਂ ਹੁਣ ਮੇਰੀ ਵੀ ਗੱਲ, ਤੁਸੀਂ ਮੇਰੀ ਵੀ ਇੱਕ ਮਿੰਟ ਗੱਲ ਸੁਣੋ। ਭਾਨੇ ਸਿੱਧੂ ਤੇ ਬਾਅਦ ਚ ਆਉਨੇ ਆ। ਤੁਸੀਂ ਏਜੰਟਾਂ ਦੀ ਗੱਲ ਕੀਤੀ ਹੈ, ਤੁਹਾਨੂੰ ਦੇਖੋ, ਤੁਸੀਂ ਜੇ ਸੱਚੀ ਗੱਲ ਆਪਾਂ ਕਰੀਏ, ਇਹਨਾਂ ਦੇ ਭੇਸ ਦੇ ਵਿੱਚ ਵੀ ਬੈਠੇ ਨੇ ਠੱਗ, ਬਹੁਤ ਠੱਗ ਬੈਠੇ ਆ। ਠੀਕ ਆ, ਇੱਕ ਤਾੜੀ ਤੁਸੀਂ ਕਿਹਾ ਇੱਕ ਹੱਥ ਨਾਲ ਨਹੀਂ ਵੱਜਦੀ, ਪਰ ਲੋਕਾਂ ਨੂੰ ਲੁੱਟਣ ਦੇ ਵਿੱਚ ਏਜੰਟਾਂ ਨੇ ਵੀ ਕਸਰ ਨਹੀਂ ਛੱਡੀ ਹੋਈ।
ਦੇਖੋ, ਇਹਦੇ 'ਚ ਤਾਂ ਕੋਈ ਦੋ ਰਾਵਾਂ ਹੈ ਨਹੀਂ।
ਹਾਂ
ਮਾਰਕੀਟ ਦੇ ਵਿੱਚ ਜਿਹੜੀ ਅਸਲ ਚੀਜ਼ ਹੈ ਉਹ ਲਾਂਚ ਬਾਅਦ ਵਿੱਚ ਹੁੰਦੀ ਹੈ, ਪਹਿਲਾਂ ਫੇਕ ਆ ਜਾਂਦੀ ਹੈ, ਇਹ 'ਚ ਕੋਈ ਸ਼ੱਕ ਹੀ ਹੈ ਨਹੀਂ, ਆਪਾਂ ਨੂੰ ਚੰਗੀ ਤਰ੍ਹਾਂ ਪਤਾ ਇਸ ਚੀਜ਼ ਦਾ।
ਜੀ।
ਪਰ ਗੱਲ ਤਾਂ ਇਹ ਹੈਗੀ ਹੈ ਵੀ ਠੱਗੀ ਵੱਜਦੀ, ਆਪਾਂ ਉੱਥੋਂ ਨਹੀਂ ਭੱਜਦੇ, ਠੱਗੀ ਤਾਂ ਲੋਕ ਮਾਰਦੇ ਨੇ, ਏਜੰਟਾਂ ਨੇ ਮਾਰੀ ਹੋਈ ਹੈ, ਹਜ਼ਾਰਾਂ ਕਰੋੜਾਂ ਰੁਪਈਆਂ ਦੀ ਠੱਗੀ ਜਿਹੜੀ ਹੈ ਪੰਜਾਬ ਦੇ ਵਿੱਚ ਏਜੰਟਾਂ ਨੇ ਮਾਰੀ ਹੈ, ਇਹ 'ਚ ਕੋਈ ਸ਼ੱਕ ਨਹੀਂ।
ਹੂੰ ਹਾਂ,
ਗੱਲ ਤਾਂ ਆਪਾਂ ਇਹ ਕਰਦੇ ਹਾਂ ਵੀ ਤੁਹਾਡੇ ਕੋਲੇ ਕੀ ਅਥਾਰਟੀ ਹੈ, ਤੁਸੀਂ ਕਿਸੇ ਦੇ ਪੈਸੇ ਦਵਾ ਸਕਦੇ ਹੋ? ਤੁਸੀਂ ਜੱਜ ਨਹੀਂ ਹੈਗੇ, ਤੁਸੀਂ ਵਕੀਲ ਨਹੀਂ ਹੈਗੇ, ਕੋਈ MLA ਹੈ ਨਹੀਂ, ਕੋਈ ਸਰਕਾਰੀ ਆਫੀਸਰ ਹੈ ਨਹੀਂ, ਵੀ ਤੁਸੀਂ ਕਿੱਦਾਂ ਦਵਾ ਸਕਦੇ ਹੋ? ਗੱਲ ਤਾਂ ਇਹ ਕਰ ਰਿਹਾ ਮੈਂ।
ਫਿਰ ਕੌਣ ਦਵਾਊਗਾ ਜੀ ਪੈਸੇ?
ਦੇਖੋ, ਜਿਸ ਬੰਦੇ ਨਾਲ ਠੱਗੀ ਵੱਜਦੀ ਹੈ ਜੀ, ਕਾਨੂੰਨ ਬੈਠਾ ਹੈ, ਅਦਾਲਤਾਂ ਬੈਠੀਆਂ ਨੇ, ਸਾਡੀ police ਬੈਠੀ ਹੈ, ਪ੍ਰਸ਼ਾਸਨ ਬੈਠਾ ਹੈ, ਉਹਦੇ ਨਾਲ ਗੱਲਬਾਤ ਤਾਂ ਤੁਸੀਂ ਕਰੋ, ਠੀਕ ਹੈ। ਇਹ ਤਾਂ ਜਿਹੜੇ ਧਰਨੇ ਧੁਰਨੇ ਲਾਉਣੇ ਨੇ, ਹੁਣ ਤੁਸੀਂ ਦੱਸੋ, ਤੁਸੀਂ ਮੇਰੇ ਨਾਲ ਠੱਗੀ ਮਾਰ ਲਈ, ਠੀਕ ਹੈ ਨਾ ਗੱਲ, ਮੈਨੂੰ ਨਹੀਂ ਦਿੰਦਾ ਸੀ, ਜਾਂ ਮੈਂ ਤੁਹਾਡੇ ਨਾਲ ਮਾਰ ਲਈ, ਤੁਹਾਨੂੰ ਨਹੀਂ ਦਿੰਦਾ ਸੀ ਵੀ ਮੈਂ ਯਕੀਨ ਕਿੱਦਾਂ ਕੀਤਾ? 20-25 ਲੱਖ ਰੁਪਇਆ ਕਿਸੇ ਦੇ ਜਾ ਕੇ ਟੇਬਲ ਤੇ ਰੱਖਣਾ ਜਾ ਕੇ, ਇਹ ਸਾਨੂੰ ਵੀ ਚਾਹੀਦਾ ਨਾ, ਅਸੀਂ ਕਿਸੇ ਦਾ ਯਕੀਨ ਕਿੱਦਾਂ ਕਰ ਰਹੇ ਹਾਂ?
ਨਹੀਂ ਫਿਰ ਇਹ ਤਾਂ ਤੁਸੀਂ ਭਾਨੇ ਹੋਣੀ ਤਾਂ ਮਦਦ ਹੀ ਕਰ ਰਹੇ ਨੇ ਲੋਕਾਂ ਦੀ, ਇਹ ਚ ਮਾੜਾ ਕੀ ਕਰ ਰਹੇ ਹੈ?
ਮਦਦ ਨਹੀਂ ਕਰ ਰਹੇ ਮਕਬੂਲ ਸਾਹਿਬ, ਮਦਦ ਨਹੀਂ ਕਰ ਰਹੇ, ਇਹ ਬਲੈਕਮੇਲਿੰਗ ਹੋ ਰਹੀ ਹੈ। ਉਧਰੋਂ ਏਜੰਟ ਨੂੰ ਕਿਹਾ ਜਾਂਦਾ ਵੀ ਤੇਰਾ ਖਹਿੜਾ ਛੁਡਾ ਦਾਂਗੇ 2 ਲੱਖ ਦੇ, ਉਧਰੋਂ ਜਿਹੜੇ ਪਰਿਵਾਰ ਦੇ ਪੈਸੇ ਡੁੱਬੇ ਹੁੰਦੇ ਆ ਉਹ ਤੋਂ ਲੈਂਦੇ ਨੇ 2 ਲੱਖ ਰੁਪਈਆ ਵੀ ਤੇਰੇ ਪੈਸੇ ਕਢਾ ਦਿਆਂਗੇ। ਇਹ ਏਦਾਂ ਸੌਦੇ ਹੋ ਰਹੇ ਨੇ।
ਪਰ ਕੋਈ ਏਜੰਟ ਸਾਹਮਣੇ ਤਾਂ ਆਇਆ ਨਹੀਂ ਵੀ ਸਾਨੂੰ ਬਲੈਕਮੇਲ ਕਰਦੇ ਨੇ। ਆ ਪਿੱਛੇ ਜੇ ਜ਼ਰੂਰ ਇੱਕ ਏਜੰਟ ਸਹੋਤਾ ਸੀ, ਉਹਨੇ ਬਹੁਤ ਇਹਨਾਂ ਦੇ ਸਾਹਮਣੇ ਅੜੀ ਗੱਲਬਾਤ ਕੀਤੀ ਆ, ਉਹਨੇ ਬਹੁਤ ਕਿਹਾ ਜੇ ਤੂੰ ਮਾਂ ਦਾ ਦੁੱਧ ਪੀਤਾ ਮੇਰੇ ਨਾਲ ਗੱਲ ਕਰ, ਗੱਲ ਕਰ। ਉੱਥੇ ਭਾਨਾ ਵੀ ਤਿਰਕਦਾ ਨਜ਼ਰ ਆਇਆ। ਪਰ ਜੇ ਇੱਕ ਏਜੰਟ ਸਾਹਮਣੇ ਆ ਸਕਦਾ ਜਿਹਨੂੰ ਬਲੈਕਮੇਲ ਕਰਦੇ ਆ, ਤਾਂ ਬਾਕੀ ਕਿੱਥੇ ਨੇ?
ਦੇਖੋ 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 ਮਕਬੂਲ ਸਾਹਿਬ, ਜਦੋਂ ਏਜੰਟ ਦੇ ਕੋਲੇ 22 ਲੱਖ ਰੁਪਈਆ ਗਿਆ ਹੁੰਦਾ ਜਾਂ 20 ਲੱਖ ਗਿਆ ਹੁੰਦਾ, ਠੀਕ ਹੈ ਨਾ ਗੱਲ, ਤੇ ਜੇ ਅਗਲੇ ਦਾ 15 ਲੱਖ ਦੇ ਕੇ ਖਹਿੜਾ ਛੁੱਟਦਾ, ਅਗਲਾ ਕਿਉਂ ਕਹੂਗਾ ਵੀ ਭਾਨੇ ਨੇ ਪੈਸੇ ਲੈ ਲਏ? ਜਿਹਦੇ ਪਰਿਵਾਰ ਦਾ 20 ਲੱਖ ਗਿਆ ਹੁੰਦਾ, ਜੇ ਉਹਦਾ 2 ਲੱਖ ਘਟ ਗਿਆ, ਉਹ ਕਿਉਂ ਕਹੂਗਾ ਵੀ ਮੈਥੋਂ ਭਾਨੇ ਪੈਸੇ ਲੈ ਲਏ? ਗੱਲ ਤਾਂ ਇਹ ਹੈ ਨਾ, ਜਾਣੀ ਕਿ ਕਿਸੇ ਲਈ ਤੁਸੀਂ ਕੁਝ ਕਰਦੇ ਹੋ, ਕੋਈ ਮੁਫਤ ਨਹੀਂ ਕਰਦਾ। ਗੱਡੀਆਂ 'ਚ ਤੇਲ ਕੋਈ ਐਵੇਂ ਨਹੀਂ ਫੂਕਦਾ, ਕਮਾਈ ਹੈਗੀ ਇਹਨਾਂ ਲੋਕਾਂ ਨੂੰ।
ਨਹੀਂ, ਇਹ ਤਾਂ ਕਹਿੰਦੇ ਮੈਂ ਬਣਾਈਆਂ, ਕਾਰਾਂ ਬਣਾਈਆਂ ਨੇ, ਮੇਰਾ ਆਪਣਾ ਚੈਨਲ ਇੱਕ ਚੱਲਦਾ ਸੀ, ਮੈਂ ਉਹ ਤੇ ਫਿਲਮਾਂ ਬਣਾਉਂਦਾ ਸੀ, ਕਮੇਡੀ ਕਰਦਾ ਸੀ, ਉੱਥੋਂ ਮੈਨੂੰ ਕਮਾਈ ਹੋਈ ਹੈ।
ਇਹ ਜਿਹੜੀਆਂ ਗੱਲਾਂ ਨੇ
ਕੋਈ ਬੰਦਾ ਆ ਕੇ ਕਹਿ ਦੇਵੇ ਵੀ ਮੈਂ ਕਿਸੇ ਤੋਂ ਇੱਕ ਦੁੱਕੀ ਰੁਪਈਆ ਜਾਂ ਪੈਸਾ ਲਿਆ ਕਿਤੋਂ।
ਨਹੀਂ, ਇਕੱਲੇ ਚੈਨਲ ਨਾਲ ਤੁਸੀਂ ਕਿੰਨਾ ਕੁਝ ਬਣਾ ਲਿਆ ਜੀ? ਤੁਸੀਂ ਕੀ ਬਣਾ ਲਿਆ? ਤੁਸੀਂ 20-30 ਕਰੋੜ ਰੁਪਈਆ ਬਣਾ ਲਿਆ, ਤੁਹਾਡਾ ਵੀ ਚੈਨਲ ਚੱਲਦਾ ਹੀ ਆ।
ਸਾਡੇ ਤਾਂ ਸਾਨੂੰ ਜਿਹੜੀ ਅਸੀਂ ਫੇਸਬੁੱਕ YouTube ਚਲਾਉਂਦੇ ਆ, ਸਾਨੂੰ ਤਾਂ ਤਨਖਾਹਾਂ ਦੇ ਵੀ ਅੱਜ ਤੱਕ ਪੈਸੇ ਨਹੀਂ ਨਿਕਲੇ ਕਦੇ।
ਤੁਸੀਂ ਫਿਰ ਤੁਸੀਂ ਫੋਰਚੂਨਰ ਨਾਲ ਘੁੰਮਦੇ ਹੋ, ਤੁਸੀਂ ਐਡੀਆਂ ਐਡੀਆਂ ਕੋਠੀਆਂ ਪਾਈਆਂ ਹੋਈਆਂ ਨੇ। ਇਹਨਾਂ ਲੋਕਾਂ ਤੋਂ ਜਵਾਬ ਮੰਗਦੇ ਆ ਵੀ ਲੱਖੇ ਕੋਲੇ 8 ਕਿੱਲੇ ਜ਼ਮੀਨ ਹੈ, ਜੇ 8 ਕਿੱਲੇ ਜ਼ਮੀਨ ਹੈ ਤੇ ਫਿਰ ਇੰਨਾ ਖਰਚਾ ਕਿੱਥੋਂ ਹੋ ਰਿਹਾ? 8 ਕਿੱਲਿਆਂ ਵਾਲਾ ਰੋਜ਼ 20-30 ਹਜ਼ਾਰ ਖਰਚਾ ਕਰ ਸਕਦਾ? ਇਹ ਕਿੱਥੋਂ ਹੋ ਰਿਹਾ ਦੱਸੋ ਤੁਸੀਂ ਫਿਰ।
ਵੀ ਤੁਸੀਂ ਕੀ ਕਹਿੰਦੇ ਹੋ ਵੀ ਕਿਤੋਂ ਨਾ ਕਿਤੋਂ ਇਹਨਾਂ ਨੂੰ ਕੋਈ ਨਹੀਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਇਹਨਾਂ ਨੂੰ ਕੋਈ ਫੰਡ ਮੁਹੱਈਆ ਕਰਾਉਂਦਾ?
ਕਰਾਉਂਦੇ ਆ ਜੀ, ਕਰਾਉਂਦੇ ਆ। ਇੰਨਾ 20-30 ਹਜ਼ਾਰ ਰੋਜ਼ ਖਰਚਾ ਕੌਣ ਕਰ ਦੂ ਆਪਦੇ ਪੱਲੇ? ਜੋ ਕੋਈ ਕਰਕੇ ਕਰਨ ਵਾਲਾ ਹੈਗਾ ਤਾਂ ਮੈਨੂੰ ਦੱਸ ਦੇਵੇ, ਸਾਥੋਂ ਤਾਂ ਹੁੰਦਾ ਨਹੀਂ ਇੰਨਾ ਖਰਚਾ।
ਨਹੀਂ, ਕਿਸੇ ਨੂੰ ਕੀ ਮਿਲਦਾ ਕੋਈ ਫਿਰ ਪੰਜਾਬ ਦੀ ਸ਼ਾਂਤੀ ਭੰਗ ਕਰਾਉਣ ਨੂੰ ਫਿਰਦੇ ਆ ਲੋਕ, ਤੁਸੀਂ ਇਹ ਕਹਿੰਦੇ ਹੋ?
ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਹੈ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਲੱਖਾ ਸਿਧਾਣਾ ਕਿਤੇ ਸਕੂਲਾਂ ਵਿੱਚ ਜਾਂਦਾ ਹੈ, ਪੰਜਾਬੀ ਮਾਂ ਬੋਲੀ ਸੇਵਾ ਕਰਦਾ, ਊੜੇ ਤੇ ਜੂੜੇ ਦੀ ਗੱਲ ਕਰਦਾ। ਹੁਣ ਉਹਦੇ ਮੁੰਡੇ ਦੇ ਜੂੜਾ ਹੈਗਾ ਜਾਂ ਉਹਦੇ ਆਪਦੇ ਜੂੜਾ ਹੈਗਾ? ਜੇ ਊੜੇ ਜੂੜੇ ਦੀ ਗੱਲ ਕਰਦੇ ਹੋ, ਦੱਸੋ ਮੈਨੂੰ।
ਨਹੀਂ ਤੁਸੀਂ ਊੜਾ, ਹਾਂ, ਊੜਾ ਪੰਜਾਬੀ ਦੀ ਗੱਲ ਕਰਦੇ ਆ, ਪੰਜਾਬੀ ਮਾਤ ਭਾਸ਼ਾ ਦੀ ਗੱਲ ਕਰਦਾ, ਪਾਣੀਆਂ ਦੀ ਗੱਲ ਕਰਦਾ, ਗੱਲ ਤਾਂ ਚੰਗੀ ਕਰਦਾ, ਪਰ ਤੁਹਾਡਾ ਸਵਾਲ ਵੀ ਕਿਤੇ ਨਾ ਕਿਤੇ ਬਹੁਤ ਜਾਇਜ਼ ਹੈ ਵੀ ਜਦੋਂ ਪਹਿਲਾਂ ਕੋਈ ਆਪ ਗੁੜ ਖਾਂਦਾ ਤਾਂ ਦੂਜਿਆਂ ਨੂੰ ਗੁੜ ਖਾਣ ਤੋਂ ਕਿਵੇਂ ਹਟਾ ਦੂਗਾ?
ਬਿਲਕੁਲ ਬਿਲਕੁਲ। ਮੈਂ ਦੇਖੋ, ਜਿਹੜਾ ਬੰਦਾ ਪੰਜਾਬ ਦੇ ਹੱਕ ਦੀ ਗੱਲ ਕਰਦਾ, ਬੂਟਾ ਸਿੰਘ ਉਹਦਾ ਵਿਰੋਧ ਨਹੀਂ ਕਰ ਰਿਹਾ ਤੇ ਨਾ ਕਰਨਾ। ਆਪਾਂ ਗੱਲ ਇਹ ਕਰਦੇ ਆ ਵੀ ਗੱਲੀਂ ਮੈਂ ਸੁਹਾਗਣ ਭੈਣੇ ਕੰਤ ਨਾ ਕਬਹੂ ਮੈਂ ਮੇਰਾ ਗਲਤ ਉਹ ਕਰਦੇ ਆ।
ਹੂੰ
ਤੁਸੀਂ ਗੱਲਾਂ ਵੱਡੀਆਂ ਕਰਦੇ ਹੋ, ਪਰ ਤੁਹਾਡੇ ਆਪਣੇ ਕੋਲੇ ਉਹ ਰੁਤਬਾ, ਉਹ ਜੀਵਨ, ਉਹ ਕਿਰਦਾਰ ਹੈ ਨਹੀਂ ਜਿਹੜੀ ਮੈਂ ਗੱਲ ਕਰਦਾ।
ਹੂੰ ਹੂੰ
ਹੁਣ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ, ਗੱਲ ਸੁਣ ਲਿਓ ਧਿਆਨ ਦੇ ਨਾਲ, ਕੰਨ ਖੋਲ ਕੇ ਦਰਸ਼ਕ ਵੀ ਸੁਣ ਲੈਣ, ਜਿਹੜੇ ਲੱਖੇ ਵਰਗਿਆਂ ਦੇ ਚਮਚੇ ਨੇ ਉਹ ਵੀ ਸੁਣ ਲੈਣ। ਜਦੋਂ ਝਾੜੂ ਦੀ ਇਲੈਕਸ਼ਨ 2022 ਦੇ ਵਿੱਚ ਇਲੈਕਸ਼ਨ ਹੋ ਰਹੀ ਸੀ, ਉਦੋਂ ਚੰਨੀ ਦਾ ਵਿਰੋਧ ਕਰਦੇ ਸੀ ਇਹ ਬੰਦੇ, ਕਰਦੇ ਸੀ ਨਾ?
ਹੂੰ
ਕਰਦੇ ਸੀ। ਤੇ ਫਿਰ ਹੱਕ ਵਿੱਚ ਕਿਹਦੇ ਖੜੇ ਸੀ?
ਜੀ।
ਬਾਦਲਾਂ ਦੇ ਹੱਕ ਵਿੱਚ ਖੜੇ ਸੀ। ਕਿਹਦੇ ਹੱਕ ਵਿੱਚ ਖੜੇ ਸੀ, ਇਹ ਦੱਸ ਦਿਓ ਮੈਨੂੰ। ਤੇ ਹੁਣ ਤੁਸੀਂ ਵਿਰੋਧ ਕਰ ਰਹੇ ਹੋ।
ਨਹੀਂ, ਫਿਰ ਪੰਜਾਬ ਦੀ ਸੇਵਾ, ਪੰਜਾਬ ਨੂੰ ਸਹੀ ਰਸਤੇ ਤੇ ਤੋਰਨ ਦੀ ਗੱਲ ਕੌਣ ਕਰਦਾ ਫਿਰ ਅੱਜ?
ਦੇਖੋ, ਜਿਹੜਾ ਕੋਈ ਗੱਲ ਕਰਦਾ ਆਪਾਂ ਉਹਦਾ, ਮੈਂ ਪਹਿਲਾਂ ਦੇਖਿਆ, ਆਪਾਂ ਵਿਰੋਧ ਨਹੀਂ ਕਰਦੇ। ਵੀ ਜਿਹੜੇ ਇਹ ਬੰਦੇ ਨੇ, ਇਹਨਾਂ ਨੇ ਮਖੌਟਾ ਪਾਇਆ ਹੋਇਆ ਪੰਜਾਬ ਨੂੰ ਅੱਗ ਲਾਉਣ ਵਾਸਤੇ, ਭਾਵੇਂ ਲੱਖਾ ਸਿਧਾਣਾ ਹੋਵੇ, ਭਾਨਾ ਸਿੱਧੂ ਹੋਵੇ।
ਹੂੰ
ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਇਹ ਬੰਦੇ ਜਦੋਂ ਸਿੱਧੂ ਮੂਸੇਵਾਲੇ ਨੇ ਇਲੈਕਸ਼ਨ ਲੜੀ ਹੈ, ਤੁਹਾਨੂੰ ਪਤਾ ਚੰਗੀ ਤਰ੍ਹਾਂ,
ਹੂੰ ਹੂੰ
ਉਦੋਂ ਇਹਦੇ ਨਾਲ ਵੀ ਨਹੀਂ ਖੜੇ। ਜਦੋਂ ਮਾਈ ਭਾਗੋ ਗਾਣਾ ਆਇਆ, ਉਦੋਂ ਉਹ ਤਾਂ ਮਾਫੀ ਮੰਗਵਾਉਂਦੇ ਨੇ ਘਰੇ ਜਾ ਕੇ, ਮੰਗਵਾਈਆਂ ਕਿ ਨਹੀਂ ਮੰਗਵਾਈਆਂ?
ਹੂੰ
ਮੰਨਦੇ ਹੋ ਚੀਜ਼ ਨੂੰ?
ਜੀ ਜੀ ਹਾਂ, ਬਿਲਕੁਲ ਸਹੀ ਹੈ
ਤੇ ਅੱਜ ਬਲਕੌਰ ਸਿੰਘ ਦੇ ਨਾਲ ਖੜੇ ਨੇ।
ਜੀ।
ਇਹ ਕਿੱਧਰ ਨੂੰ ਕਹਾਣੀ ਜਾ ਰਹੀ ਹੈ? ਕਹਾਣੀ ਜਾ ਕਿੱਧਰ ਰਹੀ ਹੈ, ਇਹ ਤਾਂ ਦੱਸੋ।
ਤੇ ਇੱਕ ਤੁਸੀਂ ਜਿਹੜੀ ਗੱਲ ਕਰਦੇ ਸੀ ਵੀ ਲੜਕੀ ਨਾਲ ਕਿਸ ਤਰ੍ਹਾਂ ਬਿਹੇਵ ਕਰਦਾ ਫੋਨ ਦੇ ਉੱਤੇ, ਇੱਕ ਸਾਡੇ ਕੋਲ ਵੀਡੀਓ ਬੂਟਾ ਸਿੰਘ ਜੀ ਪਿਛਲੇ ਦਿਨੀ ਆਈ ਹੈ, ਖੰਨੇ ਤੋਂ ਇੱਕ ਮੁੰਡਾ RTI activist ਹੈ, ਕਾਲੀ ਉਹਨਾਂ ਦਾ ਨਾਂ ਹੈ, ਉਹਨਾਂ ਨੇ ਇੱਕ ਵੀਡੀਓ ਇਹਦੀ ਸ਼ੇਅਰ ਕੀਤੀ ਹੈ ਵੀ ਗਾਉਣ ਵਾਲਿਆਂ ਨੂੰ ਗਾਲਾਂ ਕੱਢ ਰਹੇ ਨੇ, ਵੀ ਲੋਕਾਂ ਨੂੰ ਵੀ ਗਾਲਾਂ ਕੱਢ ਰਿਹਾ।
ਹਾਂਜੀ, ਮੈਨੂੰ ਪਤਾ।
ਮੈਂ ਤੁਹਾਨੂੰ ਦੱਸ ਨਹੀਂ ਸਕਦਾ ਉਸ ਸਮੇਂ, ਮਤਲਬ ਇੱਕ ਪੰਜਾਬ ਦਾ ਹਿਤੈਸ਼ੀ ਹੋ ਕੇ ਭਾਨਾ ਸਿੱਧੂ ਇਦਾਂ ਦੀਆਂ ਗੱਲਾਂ ਕਾਰ 'ਚ ਬੈਠ ਕੇ ਲੋਕਾਂ ਨੂੰ ਗਾਲਾਂ ਸੰਬੋਧਨ ਕਰਨੀਆਂ ਵੀ ਕੁੱਤੇ ਲੋਕ ਹੋ ਤੁਸੀਂ, ਆ ਮੈਨੂੰ ਸੁਣ ਲਓ ਗਾਉਣਾ, ਇਹ ਕਿਤੇ ਨਾ ਕਿਤੇ ਗੱਲ ਬਹੁਤ ਭੈੜੀ ਲੱਗੀ ਹੈ।
ਦੇਖੋ, ਡਾਕਟਰ ਰੰਗਰੇਟੇ ਦੇ ਖਿਲਾਫ ਇਹਨਾਂ ਨੇ ਜਾ ਕੇ ਪਰਚਾ ਕਰਾਉਣ ਦੀ ਕੋਸ਼ਿਸ਼ ਕੀਤੀ, 4-5 ਬੰਦੇ ਗਏ, ਤੁਹਾਨੂੰ ਪਤਾ ਚੰਗੀ ਤਰ੍ਹਾਂ, ਠੀਕ ਹੈ। ਉਹ ਤੇ ਪਰਚਾ ਹੋਇਆ ਵੀ ਚਲੋ ਉਹਨੂੰ ਜ਼ਮਾਨਤ ਮਿਲ ਗਈ। ਹੁਣ ਜਿਹੜੀਆਂ ਗਾਲਾਂ ਭਾਨੇ ਸਿੱਧੂ ਨੇ ਗੱਡੀ 'ਚ ਬਹਿ ਕੇ ਡਾਇਰੈਕਟ ਕੱਢੀਆਂ ਨੇ, ਉਹ ਕਿਹਨੂੰ ਕੱਢੀਆਂ ਨੇ, ਕੋਈ ਦੱਸ ਸਕਦਾ?
ਉਹ ਕੱਢੀਆਂ ਸਾਨੂੰ, ਤੁਹਾਨੂੰ, ਲੋਕਾਂ ਨੂੰ।
ਜਾਂ ਭਾਨਾ? ਬਸ ਫਿਰ ਕਿੱਦਾਂ ਅਸੀਂ ਕਹਿ ਦਈਏ ਵੀ ਪੰਜਾਬ ਦੇ ਹਿਤੈਸ਼ੀ ਨੇ, ਕਿੱਦਾਂ ਕਹਿ ਦਈਏ ਲੋਕਾਂ ਨੂੰ? ਹੁਣ ਜਿਹੜੀ ਸ਼ਬਦਾਵਲੀ ਭਾਨਾ ਸਿੱਧੂ ਵਰਤਦਾ, ਗੱਡੀ ਵਿੱਚ ਬਹਿ ਕੇ ਕਿਹੀਆਂ ਗੰਦੀਆਂ ਗਾਲਾਂ ਕੱਢਦਾ, ਤੇ ਉਹ ਭਾਨਾ ਸਿੱਧੂ ਦੱਸੂਗਾ ਜਾਂ ਇਹਦੇ ਚਮਚੇ ਦੱਸਣਗੇ ਵੀ ਗਾਲਾਂ ਕਿਹਨੂੰ ਕੱਢੀਆਂ ਨੇ? ਫਿਰ ਕਹਿਣਗੇ ਬੂਟਾ ਸਿੰਘ ਗਾਲਾਂ ਕੱਢਦਾ, ਫਿਰ ਕਹਿਣਗੇ ਬੂਟਾ ਸਿੰਘ ਗਾਲਾਂ ਕੱਢਦਾ।
ਜੀ। ਬੂਟਾ ਸਿੰਘ, ਰਫਤਾਰ ਰਾਏ ਨਾਲ ਐਸਾ ਕੀ ਪੰਗਾ ਹੋਇਆ? ਸੋਸ਼ਲ ਮੀਡੀਆ ਤੁਸੀਂ ਉਹਦੇ ਬਾਰੇ ਵੀਡੀਓ ਪਾਉਂਦੇ ਸੀ, ਉਹ ਤੁਹਾਡੇ ਬਾਰੇ ਪਾਉਂਦਾ ਸੀ। ਤੁਸੀਂ ਕਿਹਾ ਅੱਜ ਤੋਂ ਬਾਅਦ ਮੈਂ ਕਤੀੜਾਂ ਨੂੰ ਨਹੀਂ ਛੇੜਦਾ, ਉਹਨੇ ਕਹਿਣਾ ਮੈਂ ਇਹ ਕਤੀੜ ਨੂੰ ਨਹੀਂ ਛੇੜਦਾ। ਇਹ ਕੀ ਮਸਲਾ ਕੀ ਸੀ?
ਮਸਲਾ ਕੁਛ ਨਹੀਂ ਸੀਗਾ, ਲੈਣ ਦੇਣ ਹਰੇਕ ਬੰਦੇ ਦਾ ਹੁੰਦਾ ਹੈ, ਚਲੋ ਮੇਰਾ ਵੀ ਹੋ ਸਕਦਾ ਹੈ, ਇਹ ਤਾਂ ਚੰਦ ਸੂਰਜ ਦਾ ਵੀ ਜਿਵੇਂ ਲੋਕ ਕਹਿੰਦੇ ਨੇ ਹੁੰਦਾ ਹੈ, ਠੀਕ ਹੈ।
ਹੂੰ ਹੂੰ
ਗੱਲ ਇਹ ਸੀ ਵੀ ਤੁਸੀਂ ਨਿੱਜੀ ਮਾਮਲਾ ਕਿਸੇ ਦਾ ਛੇੜਦਾ, ਮੇਰੇ ਪਿੰਡ ਜਾਂਦਾ ਉਹ, ਮੇਰੇ ਪਿੰਡ ਦੇ ਵਿੱਚ ਉਹ ਜਿਹੜੀ ਕਥਾ ਕਹਾਣੀ ਕੀਤੀ ਉਹ ਹੈ ਹੀ ਨਹੀਂ ਸੀਗੀ ਜਾਣਬੁੱਝ ਕੇ। ਫਿਰ ਮੈਂ ਇੱਥੇ ਆਪਣੇ ਡੀਐਸਪੀ ਸਾਹਿਬ ਕੋਲੇ ਬੁਲਾਇਆ ਉਹਨੂੰ, ਦਰਖਾਸਤ ਦੇ ਕੇ ਆਇਆ ਉੱਥੇ, ਉਹ ਉੱਥੇ ਮਾਫੀ ਮੰਗ ਕੇ ਗਿਆ ਬੰਦਾ ਉਹ। ਤੁਸੀਂ ਹੁਣ ਉਹਦੀ ਗੱਲ ਸੁਣ ਲਓ, ਉਹਦਾ ਗਾਣਾ ਆਇਆ ਕਿ ਤੁਹਾਨੂੰ ਮੈਂ ਲਿੰਕ ਭੇਜ ਦਿੰਦਾ, ਰਫਤਾਰ ਰਾਏ ਨੇ ਗਾਣਾ ਕੱਢਿਆ, ਉਹਦੇ ਵਿੱਚ ਉਹ ਕਹਿੰਦਾ ਮੈਂ ਲੱਤ ਤੇ ਲੱਤ ਧਰ ਕੇ ਪਾੜ ਦੂੰ।
ਹੂੰ
ਕਿਹਨੂੰ ਪਾੜ ਦੂਗਾ ਦੱਸੋ ਮੈਨੂੰ? ਇਹ ਵਾਇਲੈਂਸ ਨਹੀਂ ਹੈਗਾ, ਲੋਕਾਂ ਨੂੰ ਭੜਕਾਉਣ ਵਾਸਤੇ ਨਹੀਂ ਹੈਗਾ, ਤੇ ਹੋਰ ਕੀ ਹੈ? ਜੇ ਇਹਨਾਂ ਲੋਕਾਂ ਨੂੰ ਖੱਚ ਨਹੀਂ ਕਵਾਂਗੇ, ਕਤੀੜ ਭੇਡ ਨਹੀਂ ਕਵਾਂਗੇ, ਤੇ ਹੋਰ ਕੀ ਕਵਾਂਗੇ, ਤੁਸੀਂ ਦੱਸੋ ਮੈਨੂੰ।
ਹੂੰ ਮੈਂ ਤੁਹਾਨੂੰ ਇੱਕ ਗੱਲ ਕਰਦਾ ਜੀ, ਇਹ ਲੋਕ ਕਹਿੰਦੇ ਸਮਾਜ ਸੇਵਾ ਕਰਦੇ ਆ, ਲੋਕ ਹੱਕਾਂ ਦੀਆਂ ਗੱਲਾਂ ਕਰਦੇ ਆ, ਫਿਰ ਤੁਸੀਂ ਕਿਹਨੂੰ ਮੰਨਦੇ ਹੋ ਵੀ ਪੰਜਾਬ ਦੀ ਜਿਹੜਾ ਵਾਕਈ ਆਵਾਜ਼ ਹੈਗਾ ਬੰਦਾ, ਕਿਹਨੂੰ ਮੰਨਦੇ ਹੋ?
ਦੇਖੋ, ਪੰਜਾਬ ਦੇ ਵਿੱਚ ਜਿਹੜੇ ਸਮਾਜ ਸੇਵੀ ਲੋਕ ਨੇ, ਉਹ ਤੌਰ ਤਰੀਕਾ ਉਹਨਾਂ ਦਾ ਗੱਲ ਕਰਨ ਦਾ ਹੈਗਾ ਜੀ, ਉਹਨਾਂ ਦਾ ਲਹਿਜਾ ਹੈਗਾ ਗੱਲ ਕਰਨ ਦਾ, ਪਿਆਰ ਦੇ ਨਾਲ ਗੱਲ ਕਰਦੇ ਨੇ, ਪੜ੍ਹੇ ਲਿਖੇ ਸੱਜਣ ਨੇ, ਸ਼ਬਦਾਵਲੀ ਵਧੀਆ ਉਹਨਾਂ ਦੀ, ਉਹਨਾਂ ਦਾ ਨਾਂ ਲੈਣ ਦੀ ਲੋੜ ਨਹੀਂ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਂਦਾ ਵੀ ਕੌਣ ਨੇ ਉਹ।
ਜੀ
ਪਰ ਜਿਹੜੇ ਬੰਦੇ ਇਹ ਖੱਪ ਪਾਉਂਦੇ ਨੇ, ਗਾਲੀ ਗਲੋਚ ਕਰਦੇ ਨੇ, ਹੁਣ ਉਹ ਕੁੜੀ ਨੂੰ ਕਹਿੰਦਾ, ਇੱਕ ਏਜੰਟ ਨੂੰ ਕਹਿੰਦਾ ਤੇਰੀ ਮੈਂ ਜ਼ਬਾਨ ਖਿੱਚ ਲੂੰ, ਇਹ ਗੱਲ ਕਹਿੰਦਾ ਇਹ।
ਜੀ
ਦੱਸੋ ਇਹ ਲੈਂਗੁਏਜ ਕਿੰਨੀ ਕੁ ਵਧੀਆ ਹੈ?
ਜੀ।
ਇਹ ਲੈਂਗੁਏਜ ਕਿੰਨੀ ਕੁ ਵਧੀਆ ਹੈ ਜਿਹੜੀ ਵਰਤੀ ਹੈ, ਤੁਸੀਂ ਦੱਸੋ ਹੁਣ।
ਫਿਰ ਕੀ ਕਰੀਏ ਆਪਾਂ? ਇਹ ਤਾਂ ਇੱਕ ਆਜ਼ਾਦੀ ਮਿਲ ਗਈ, ਤੁਸੀਂ ਖੁਦ ਵੀ ਮੰਨਦੇ ਹੋ, ਅਸੀਂ ਵੀ ਮੰਨਦੇ ਹਾਂ, ਸੋਸ਼ਲ ਮੀਡੀਆ ਇੱਕ ਐਸੀ ਆਜ਼ਾਦੀ ਮਿਲ ਗਈ ਲੋਕਾਂ ਨੂੰ ਆਪਣੀ ਗੱਲ ਰੱਖਣ ਦੀ। ਫਿਰ ਕਿਤੇ ਨਾ ਕਿਤੇ ਕੋਈ ਏਦਾਂ ਦਾ ਸਿਸਟਮ ਹੋਣਾ ਚਾਹੀਦਾ ਵੀ ਜੇ ਕੋਈ ਕਿਸੇ ਦੇ ਖਿਲਾਫ ਬਿਨਾਂ ਤੱਥਾਂ ਤੋਂ ਗੱਲ ਕਰਦਾ, ਬਿਨਾਂ ਮਤਲਬ ਤੋਂ ਕਿਸੇ ਨੂੰ ਬਦਨਾਮ ਕਰਦਾ, ਉਹਨਾਂ ਦੇ ਉੱਤੇ ਕੋਈ ਨਾ ਕੋਈ ਕਾਰਵਾਈ ਹੋਵੇ ਜਾਂ ਕੋਈ ਸੈਂਸਰ ਹੋਵੇ ਜਾਂ ਕੋਈ ਸਰਕਾਰ ਐਸੀ ਪਾਲਿਸੀ ਬਣਾਵੇ ਵੀ ਏਦਾਂ ਸੋਸ਼ਲ ਮੀਡੀਆ ਤੇ ਤੁਸੀਂ ਹੁਣ ਇਕੱਲੇ ਇਹਨਾਂ ਦੀ ਗੱਲ ਨਾ ਆਪਾਂ ਕਰੀਏ, ਹੋਰ ਵੀ ਨੇ ਲੋਕ ਗੰਦ ਪਾਉਣ ਵਾਲੇ ਬੜੇ ਨੇ, ਨੰਗੇਜ ਬੜਾ ਦਿਖਾ ਰਹੇ ਨੇ, ਇਹਨੂੰ ਕੰਟਰੋਲ ਕਿਵੇਂ ਕਰਾਂਗੇ ਆਪਾਂ?
ਦੇਖੋ, ਇਹ 4-5 ਬੰਦਿਆਂ ਦਾ ਨਾਂ ਕਿਉਂ ਲਿਆ ਜਾਂਦਾ? ਇਹਨਾਂ ਦਾ ਇੱਕ ਬਹੁਤ ਵੱਡਾ ਕਿੱਤਾ, ਇੱਕ ਧੰਦਾ ਬਣ ਗਿਆ ਪੈਸੇ ਕਮਾਉਣ ਦਾ। ਹੁਣ ਮਾਨ ਬਠਿੰਡੇ ਵਾਲਾ police ਤੋਂ ਭੱਜਾ ਫਿਰਦਾ, ਉਹ ਤੇ ਪਰਚਾ ਹੋਊਗਾ, ਉਹਦਾ ਵੀ ਕੋਈ ਮਸਲਾ ਛਿੜਿਆ ਹੋਇਆ ਸੀਗਾ, ਠੀਕ ਹੈ। ਲੱਖੇ ਸਿਧਾਣੇ ਦਾ ਵੀ ਪੁਰਾਣਾ ਕੇਸ police ਨੇ ਖੋਲ ਲਿਆ, ਤੁਹਾਨੂੰ ਪਤਾ ਹੋਣਾ, ਠੀਕ ਹੈ, ਉਹ ਤੇ ਵੀ ਸ਼ਿਕੰਜਾ ਕੱਸਿਆ ਜਾ ਰਿਹਾ। ਭਾਨੇ ਸਿੱਧੂ ਤੇ ਵੀ ਪਰਚਾ ਪੱਕਾ ਹੋਊਗਾ। ਇੱਕ ਰਾਜ ਖਾਲਸਾ, ਉਹ ਬਹੁਤ ਬੋਲਦਾ। ਹੁਣ ਤੁਸੀਂ ਲੱਖਾ ਸਿਧਾਣੇ, ਤੁਹਾਨੂੰ ਮੈਂ ਅੱਜ ਦੀ ਗੱਲ ਕਰਦਾ, ਜਿਹੜਾ ਅੰਮ੍ਰਿਤਪਾਲ ਦਾ ਸਾਥੀ ਫੜਿਆ ਆਪਣੇ ਦਿੱਲੀ ਫੜਿਆ ਰੇਲਵੇ ਸਟੇਸ਼ਨ ਤੇ, ਲੱਖਾ ਸਿਧਾਣਾ ਕਹਿੰਦਾ ਤੁਸੀਂ ਉਹਦੇ ਹੱਕ 'ਚ ਬੋਲੋ।
ਜੀ ਜੀ
ਇਹ ਲੋਕਾਂ ਨੂੰ ਭੜਕਾਉਣ ਵਾਲੀ ਗੱਲ ਨਹੀਂ ਜੇ। ਤੇ ਹੋਰ ਕੀ ਹੈ, ਜਦੋਂ ਅੰਮ੍ਰਿਤਪਾਲ ਇੱਥੇ ਫਿਰਦਾ ਸੀ ਉਹਨੂੰ ਪਹਿਲਾਂ ਉਭਾਰੀ ਗਏ, ਜਦੋਂ ਅੰਦਰ ਜੇਲ੍ਹ 'ਚ ਵਗ ਗਿਆ ਫਿਰ ਪਿੱਛੇ ਖੜੇ ਨਾ, ਫਿਰ ਖੜੇ ਨਾ ਪਿੱਛੇ। ਤੁਸੀਂ ਪਹਿਲਾਂ ਸਟੈਂਡ ਕਰੋ ਵੀ ਤੁਸੀਂ ਖਾਲਿਸਤਾਨੀ ਹੋ, ਤੁਸੀਂ ਪਹਿਲਾਂ ਸਟੈਂਡ ਕਰੋ ਵੀ ਤੁਸੀਂ ਹੈ ਕੀ ਹੋ, ਪਹਿਲਾਂ ਆਪਣੇ ਆਪ ਨੂੰ ਸਾਬਤ ਕਰੋ।
ਹਾਂ, ਕੋਈ ਨਹੀਂ ਕਿਹਾ ਡਿਬਰੂਗੜ੍ਹ।
ਹੁਣ ਬੂਟਾ ਸਿੰਘ ਕੀ ਹੈ? ਬੂਟਾ ਸਿੰਘ ਇੱਕ ਨਾਰਮਲ ਜਿਹਾ ਛੋਟਾ ਜਿਹਾ ਪ੍ਰਚਾਰਕ ਹੈ, ਗੱਲ ਕਰ ਦਿੰਦਾ। ਜੇ ਕੋਈ ਗਲਤੀ ਕਰਦਾ ਉਹਨੂੰ ਅਹਿਸਾਸ ਕਰਾਈਦਾ, ਗੁੰਡਾਗਰਦੀ ਥੋੜੀ ਕਰਦੇ ਆ, ਗੁੰਡਾਗਰਦੀ ਨਹੀਂ ਕਰਦੇ, ਉਹਨੂੰ ਅਹਿਸਾਸ ਕਰਾਈਦਾ ਵੀ ਮਿੱਤਰਾ ਤੂੰ ਆਹ ਗਲਤੀ ਕੀਤੀ ਹੈ, ਇਦੋਂ ਮੁੜ ਕੇ ਨਾ ਕਰੀ, ਥੋੜਾ ਜਿਹਾ ਧਿਆਨ ਦੇ ਲੈ। ਜੇ ਕੋਈ ਲੈਂਗੁਏਜ ਕਿਸੇ ਦੀ ਗਲਤ ਹੁੰਦੀ ਹੈ,
ਕੀ ਮੰਨਦੇ ਹੋ ਜੇ ਕੋਈ ਗਲਤੀ ਕਰਕੇ ਮਾਫੀ ਮੰਗਦਾ ਹੈ, ਕੋਈ ਗਲਤੀ ਜ਼ਿੰਦਗੀ ਇਨਸਾਨ ਕਰਦਾ ਹੈ, ਮਾਫੀ ਮੰਗ ਕੇ ਉਹ ਭੁੱਲ ਉਹਨੂੰ ਬਖਸ਼ਣੀ ਚਾਹੀਦੀ ਹੈ?
ਦੇਖੋ ਗਲਤੀ ਗਲਤੀ ਵਿੱਚ ਫਰਕ ਹੁੰਦਾ ਜੀ। ਜੇ ਤੁਸੀਂ ਬਾਦਲਾਂ ਵਾਲੇ ਪਾਸੇ ਗੱਲ ਕਰੋਗੇ ਨਾ ਵੀ ਬੇਅਦਬੀ ਕਰਾ ਕੇ ਮਾਫੀ ਮੰਗ ਲਈ, ਇਹ ਮਹਾਪਾਪ ਕੀਤਾ ਸੀ, ਇਹ ਤਾਂ ਅਪਰਾਧ ਕੀਤਾ ਸੀ। ਤੁਹਾਨੂੰ ਮੈਂ ਗਿਣਾ ਦਿੰਦਾ, ਜੇ ਕੋਈ ਬੰਦਾ ਮਾੜੀ ਮੋਟੀ ਗਲਤੀ ਹੁੰਦੀ ਹੈ ਜੀ, ਹੁਣ ਸੌਰੀ ਸ਼ਬਦ ਦਾ ਭਾਵ ਕੀ ਹੁੰਦਾ? ਸੌਰੀ ਤੋਂ ਭਾਵ ਹੁੰਦਾ ਵੀ ਦੁਬਾਰਾ ਨਹੀਂ ਕਰਾਂਗੇ ਅਸੀਂ। ਜੇ ਤੁਸੀਂ ਉਹ ਬੇਸ਼ਰਮੀ ਧਾਰ ਲਈ, ਕਹਿੰਦੇ ਕਿਸੇ ਬੰਦੇ ਦਾ ਮੂੰਹ ਕਾਲਾ ਕਰਕੇ ਪਿੰਡ ਵਿੱਚ ਭਵਾਇਆ ਗਿਆ ਤੇ ਉਹਦਾ ਰੋਜ਼ ਦਾ ਕੰਮ ਸੀ, ਘਰ ਵਾਲੀ ਖੜੀ ਸੀ ਬਾਹਰ ਤੇ ਕਹਿੰਦਾ ਤੂੰ ਗਰਮ ਪਾਣੀ ਕਰ ਆ ਕੇ ਨਹਾਉਣਾ, ਕਹਿੰਦਾ ਇਹ ਤਾਂ ਰੋਜ਼ ਦਾ ਹੀ ਕੰਮ ਹੈ।
ਹੂੰ ਹੂੰ
ਇਹ ਗਲਤੀ ਤੋਂ ਭਾਵ ਇਹ ਨਹੀਂ ਹੁੰਦਾ ਵੀ ਤੁਸੀਂ ਆਪਣਾ ਜਲੂਸ ਕਢਾਓ। ਗਲਤੀ ਤੋਂ ਛੋਟੀ ਮੋਟੀ ਹੁੰਦੀ ਹੈ, ਤੁਸੀਂ ਪਛਤਾਵਾ ਕਰਨਾ ਵੀ ਮੁੜ ਕੇ ਨਹੀਂ ਕਰਾਂਗੇ।
ਹੂੰ
ਹੁਣ ਜੇ ਤੁਸੀਂ ਬਾਦਲਾਂ ਦੀ ਗੱਲ ਕਰੋਗੇ, ਬਾਦਲਾਂ ਦੇ ਤਾਂ ਤੁਸੀਂ 170 ਤਾਂ MLA ਸੀ ਸਰਕਾਰ ਦੇ ਵਿੱਚ, ਘੱਟੋ ਘੱਟ 170 SGPC member ਨੇ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ, 5 ਜਥੇਦਾਰ ਨੇ, ਠੀਕ ਹੈ ਨਾ।
ਹੂੰ ਜੀ
ਤੇ ਉਹ ਗਲਤੀ ਤਾਂ ਹੈ ਨਹੀਂ, ਉਹ ਤਾਂ ਅਪਰਾਧ ਕੀਤਾ, ਉਹ ਤਾਂ ਤੁਹਾਡੀ ਸਰਕਾਰ ਦੇ ਵਿੱਚ ਹੋਇਆ, ਇਹ ਤਾਂ ਹੋ ਨਹੀਂ ਸਕਦਾ ਨਾ, ਇਹ ਤਾਂ ਅਪਰਾਧ ਹੈ, ਇਹ ਤਾਂ ਸੈਂਕੜੇ ਬੰਦੇ ਨੇ।
ਹੂੰ
ਫਿਰ ਤੁਸੀਂ ਮੋਹਤਬਾਰ ਪੰਜਾਬ ਦੇ,
ਚਲੋ, ਗਲਤੀ ਦੀ ਮਾਫੀ, ਮਤਲਬ ਗਲਤੀ ਦੀ ਮਾਫੀ ਹੈਗੀ ਆ, ਅਪਰਾਧ ਦੀ ਕੋਈ ਮਾਫੀ ਨਹੀਂ। ਤਾਂ ਤੁਸੀਂ ਵੀ ਕਿਸੇ ਸਮੇਂ ਇੱਕ ਗਲਤੀ ਕਰਦੀ, ਤੁਹਾਡੀ ਵੀਡੀਓ ਵਾਇਰਲ ਹੋਈ, ਤੁਸੀਂ ਮਾਫੀ ਮੰਗੀ, ਕੀ ਗੱਲ ਉਹ ਮਾਫ ਕਰਨ ਦੇ ਯੋਗ ਹੈ?
ਜਿਹੜੀ ਮੇਰੀ ਗੱਲ ਹੈਗੀ ਆ ਜੀ, ਮੈਂ ਤਾਂ ਅੱਜ ਵੀ ਕਹਿਣਾ, ਜਿੰਨਾ ਬੰਦਿਆਂ ਨੇ ਗੋਲਕਾਂ ਲਾਈਆਂ ਹੋਈਆਂ ਨੇ ਗੁਰਦੁਆਰਿਆਂ ਵਿੱਚ, ਉਹ ਗੋਲਕ ਵਿੱਚੋਂ ਕੀ ਕੱਢਦੇ ਨੇ ਇਹ ਦੱਸੋ ਪਹਿਲਾਂ।
ਹੂੰ
ਹੁਣ ਜਦੋਂ ਤੁਸੀਂ ਬਾਦਲਾਂ ਦੀ ਗੱਲ ਕਰੋਗੇ, ਸ਼੍ਰੋਮਣੀ ਕਮੇਟੀ ਦੀ, ਉਹ ਕੀ ਕੱਢਦੇ ਨੇ, ਉਧਰ ਵੀ ਧਿਆਨ ਦਿਓ ਨਾ।
ਹੂੰ ਵੀ ਜਿਹੜੇ ਗੁਰੂ ਘਰਾਂ 'ਚ ਗੱਲੇ ਲਾਏ ਹੋਏ ਨੇ, ਮਤਲਬ ਜਿਹੜੇ ਗੁਰੂ ਘਰਾਂ 'ਚ ਗੱਲੇ ਲਾਏ ਹੋਏ ਨੇ, ਫਿਰ ਇਹਨਾਂ ਦੇ ਘਰੇ ਜਾਂਦੇ ਹੋ?
ਬੂਟਾ ਸਿੰਘ ਦਾ ਇਹ ਕੋਈ ਸ਼ੱਕ ਹੈ? ਜਿਹੜੇ ਵੱਡੇ ਵੱਡੇ ਪ੍ਰਬੰਧਕ ਨੇ, ਛਿੱਤਰੋ ਛਿੱਤਰੀ ਜਿਹੜੇ ਗੋਲਕਾਂ ਪਿੱਛੇ ਹੋਏ ਨੇ, ਵੀਡੀਓ ਵਾਇਰਲ ਹੋਈਆਂ, ਉਹ ਕਾਹਦੇ ਪਿੱਛੇ ਹੋਈਆਂ ਨੇ?
ਪ੍ਰਧਾਨਾਂ ਦੀਆਂ ਵੀਡੀਓ ਵਾਇਰਲ ਹੋ ਗਈਆਂ ਰਾਤਾਂ ਨੂੰ ਗੱਲੇ ਭੰਨ ਕੇ, ਗੱਲੇ ਭੰਨ ਕੇ। ਉਹ ਕੌਣ ਨੇ? ਬੂਟਾ ਸਿੰਘ ਤਾਂ ਕੁਝ ਵੀ ਨਹੀਂ ਉਹਦੇ ਵਿੱਚ।
ਨਹੀਂ, ਆਪਾਂ ਇਹ ਤਾਂ ਨਹੀਂ ਕਹਿ ਸਕਦੇ ਵੀ ਮੈਂ ਗਲਤੀ ਕੀਤੀ ਹੈ, ਫਲਾਣੇ ਨੇ ਕੀਤੀ ਹੈ ਤਾਂ ਮੈਂ ਵੀ ਕਰ ਲਈ।
ਮੈਂ ਇਹ ਨਹੀਂ ਕਹਿੰਦਾ,
ਬੂਟਾ ਸਿੰਘ, ਇਹ ਗੱਲ ਤਾਂ ਕਰਨ ਵਾਲੀ ਬਣਦੀ ਨਹੀਂ।
ਨਾ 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 ਨਾ, ਮੈਂ ਬਿਲਕੁਲ ਨਹੀਂ ਕਹਿੰਦਾ। ਨਾਲੇ ਜਿੱਥੇ ਜਿਹੜੀ ਮੇਰੀ ਵੀਡੀਓ ਹੈਗੀ ਆ, ਮੈਂ ਸ਼ਰੇਆਮ ਕਹਿੰਦਾ ਜੀ, ਉਹ ਮੇਰੀ ਵੀਡੀਓ ਸੀ। ਉਹ ਬੰਦੇ ਨੇ ਜਿਹੜੇ ਡਰੱਗ ਦਾ ਧੰਦਾ ਕਰਦੇ ਨੇ, ਅੱਜ ਵੀ ਗੁਰਦੁਆਰੇ ਵਿੱਚ ਬੈਠੇ ਨੇ, ਡਰੱਗੀ ਨੇ ਬੰਦੇ ਉਹ ਸਿਰੇ ਦੇ, ਅੱਜ ਵੀ ਬੈਠੇ ਨੇ ਉਹ।
ਜੀ, ਅਗਲੀ ਵਾਰੀ ਫੇਰ ਕਿਸੇ ਵਿਸ਼ੇ ਤੇ ਗੱਲਬਾਤ ਕਰਾਂਗੇ, ਪਰ ਮੈਂ ਤੁਹਾਨੂੰ ਇਹੀ ਸੋਸ਼ਲ ਮੀਡੀਆ ਦੀ ਗੱਲ ਕਰਦਾ ਸੀ ਵੀ ਕਿਸ ਤਰ੍ਹਾਂ ਫਿਰ ਜੇ ਕੋਈ ਬੰਦਾ ਇਹਨੂੰ ਜਾਇਜ਼ ਨਜਾਇਜ਼ ਤਰੀਕੇ ਨਾਲ ਯੂਜ਼ ਕਰਦਾ, ਉਹ ਤੇ ਪਾਬੰਦੀਆਂ ਲੱਗਣੀਆਂ ਚਾਹੀਦੀਆਂ ਨੇ। ਕਿਸ ਤਰ੍ਹਾਂ ਪੰਜਾਬ ਦੀ ਜਿਹੜੀ ਸਥਿਤੀ ਹੈ ਉਹਨੂੰ ਵਿਗਾੜਨ ਦੀ ਗੱਲ ਕਰਦਾ ਤੇ ਜਾਂ ਪੰਜਾਬ ਦੀ ਜਿਹੜੀ ਸਾਡਾ ਸੱਭਿਆਚਾਰ ਹੈ ਉਹਨੂੰ ਖਰਾਬ ਕਰਨ ਦੀ ਗੱਲ ਕਰਦਾ। ਇਸ ਵਿਸ਼ੇ ਤੇ ਅਗਲੀ ਵਾਰੀ ਫੇਰ ਗੱਲਬਾਤ ਕਰਾਂਗੇ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮਕਬੂਲ ਜੀ, ਮਕਬੂਲ ਜੀ, ਇੱਕ ਗੱਲ ਸੁਣ ਲਿਓ ਧਿਆਨ ਨਾਲ, ਸਮਾਪਤੀ ਨਾ ਕਰਿਓ। ਹੁਣ ਆਪਾਂ ਗੱਲਬਾਤ ਕੀਤੀ ਹੈ, ਆਪਾਂ ਕਿਸੇ ਨੂੰ ਗਾਲ ਥੋੜੀ ਕੱਢੀ ਹੈ, ਕੋਈ ਆਪਾਂ ਰੂਡ ਥੋੜੀ ਬੋਲੇ ਆ, ਆਪਾਂ ਗੱਲ ਕੀਤੀ ਹੈ। ਏਦਾਂ ਗੱਲਬਾਤ ਕਰੋ ਤੁਸੀਂ ਮੀਡੀਆ ਤੇ। ਤੁਹਾਨੂੰ ਗਾਲੀ ਗਲੋਚ ਕਰਨ ਦਾ, ਗਲਤ ਲੈਂਗੁਏਜ ਯੂਜ਼ ਕਰਨ ਦਾ ਕੋਈ ਮਤਲਬ ਨਹੀਂ ਹੈਗਾ, ਕੋਈ ਹੱਕ, ਕੋਈ ਅਧਿਕਾਰ ਨਹੀਂ ਹੈਗਾ।
ਜੀ ਜੀ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ, thank you.
ਧੰਨਵਾਦ। ਗਿਆਨੀ ਬੂਟਾ ਸਿੰਘ ਨਾਲ ਗੱਲਬਾਤ ਕਰ ਰਹੇ ਸੀ। ਸੋਸ਼ਲ ਮੀਡੀਆ ਤੇ ਅਕਸਰ ਇਹ ਵੀ ਐਕਟਿਵ ਰਹਿੰਦੇ ਨੇ, ਇਹਨਾਂ ਦੀਆਂ ਪੋਸਟਾਂ ਤੁਸੀਂ ਦੇਖਦੇ ਹੋ, ਵੀਡੀਓ ਦੇਖਦੇ ਹੋ। ਖਾਸ ਕਰਕੇ ਅੱਜ ਗੱਲਬਾਤ ਕੀਤੀ ਆਪਾਂ ਭਾਨਾ ਸਿੱਧੂ ਬਾਰੇ, ਲੱਖਾ ਸਿਧਾਣਾ, ਉਹਨਾਂ ਦੇ ਨਾਲ ਜਿੰਨੇ ਵੀ ਬੰਦੇ ਆ ਉਹਨਾਂ ਬਾਰੇ, ਜਾਂ ਰਫਤਾਰ ਰਾਏ ਦੀ ਗੱਲ ਕੀਤੀ ਇਹਨਾਂ ਨੇ। ਇਹਨਾਂ ਨੇ ਆਪਣਾ ਪੱਖ ਰੱਖਿਆ ਤੇ ਉਹਨਾਂ ਬਾਰੇ ਜੋ ਗੱਲਾਂ ਬਾਤਾਂ ਕੀਤੀਆਂ ਨੇ, ਉਹ ਜਦੋਂ ਚਾਹਣ ਇਸ ਵਿਸ਼ੇ ਦੇ ਉੱਤੇ ਸਾਡਾ ਨੰਬਰ ਟੈਲੀਕਾਸਟ ਹੁੰਦਾ, ਗੱਲਬਾਤ ਕਰ ਸਕਦੇ ਨੇ, ਲੱਖਾ ਬਾਈ ਗੱਲਬਾਤ ਕਰ ਸਕਦੇ ਨੇ ਜਾਂ ਉਹਨਾਂ ਦੇ ਨਾਲ ਭਾਨਾ ਸਿੱਧੂ ਗੱਲ ਕਰ ਸਕਦੇ ਨੇ। ਜਿਹੜਾ ਵੀ ਚਾਹਵੇ ਇਸ ਵਿਸ਼ੇ ਤੇ ਗੱਲਬਾਤ ਕਰ ਸਕਦਾ, ਆਪਾਂ ਉਹਨੂੰ ਟੈਲੀਕਾਸਟ ਕਰੀਏ, ਕਿਉਂਕਿ ਸੋਸ਼ਲ ਮੀਡੀਆ ਤੇ ਇੱਕ ਐਸੀ ਆਜ਼ਾਦੀ ਲੋਕਾਂ ਨੂੰ ਮਿਲ ਗਈ, ਜਿਹਦਾ ਵੀ ਦਿਲ ਕਰਦਾ, ਮੈਂ ਪਹਿਲਾਂ ਸਟਾਰਟਿੰਗ 'ਚ ਦੱਸਿਆ, ਉਹ ਲਾਈਵ ਹੋ ਕੇ ਆਪਣਾ ਪੱਖ ਰੱਖਦਾ। ਪਰ ਕਿਸੇ ਦੇ ਖਿਲਾਫ ਬੋਲਣ ਤੋਂ ਪਹਿਲਾਂ 100 ਵਾਰ ਸੋਚਣਾ ਬਣਦਾ ਤੇ ਉਹਦੇ ਜਿਹੜੇ ਪੱਖ ਨੇ ਉਹ ਲੈ ਕੇ ਫੇਰ ਹੀ ਗੱਲ ਕਰਨੀ ਬਣਦੀ ਹੈ। ਅਗਲੇ ਵੀਡੀਓ 'ਚ ਫੇਰ ਜੋ ਸੋਸ਼ਲ ਮੀਡੀਆ ਦੇ ਰਾਹੀਂ ਕਈ ਵਲਗਰ ਵੀਡੀਓਜ਼ ਹੁੰਦੀਆਂ ਨੇ, ਕੋਈ ਆਪਣੇ ਆਪ ਨੂੰ ਚਮਕਾਉਣ ਲਈ ਨੰਗੇਜ ਪਰੋਸ ਰਿਹਾ, ਇਸ ਵਿਸ਼ੇ ਤੇ ਵੀ ਗੱਲਬਾਤ ਕਰਾਂਗੇ। ਉਦੋਂ ਤੱਕ ਦਿਓ ਆਗਿਆ, ਸਤਿ ਸ਼੍ਰੀ ਅਕਾਲ।